ਇਹ ਜੀ ਅ, ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਨੂੰ ਇੱਕ ਥਾਣੇ ਸਿਟੀ ਬਰਨਾਲਾ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਸੀ, ਜਿਹਦੇ ਵਿੱਚ ਕਿ ਸਾਡੇ ਇੱਥੇ ਥਾਣਾ ਸਿਟੀ ਬਰਨਾਲਾ 'ਚ ਸੀ ਸੀ ਟੀ ਐਨ ਐਸ ਦੇ ਉੱਤੇ ਇੱਕ ਤੈਨਾਤ ਸੀ ਕਾਂਸਟੇਬਲ ਹਰਪ੍ਰੀਤ ਸਿੰਘ। ਇਹਦੇ ਵੱਲੋਂ ਥਾਣੇ ਦੇ ਮਾਲ ਮੁਕੱਦਮੇ ਦੇ ਵਿੱਚ ਕੁਛ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ ਗਿਆ ਸੀ ਅਤੇ ਜਦੋਂ ਉਹ- ਉਹਦੇ ਵਿੱਚ ਕੁਛ ਖਾਮੀਆਂ ਪਾਈਆਂ ਗਈਆਂ ਤਾਂ ਜਦੋਂ ਅਸੀਂ ਚੈਕਿੰਗ ਸਟਾਰਟ ਕੀਤੀ ਤਾਂ ਇਹ ਆਪਣੀ ਡਿਊਟੀ ਤੋਂ ਜਿਹੜਾ ਫਰਾਰ ਹੋ ਗਿਆ ਸੀ, ਐਬਸੈਂਟ ਹੋ ਗਿਆ ਸੀ। ਸੋ ਅ, ਉਹਦੀ ਜਿਹੜੀ ਸ਼ਮੂਲੀਅਤ ਨੂੰ ਦੇਖਦੇ ਹੋਏ ਐਫ ਆਈ ਆਰ ਨੰਬਰ ਤਿੰਨ ਸੌ ਛਿਆਲੀ ਮਿਤੀ ਇੱਕ ਅੱਠ ਦੋ ਹਜ਼ਾਰ ਪੱਚੀ ਅਧੀਨ ਧਾਰਾ ਤਿੰਨ ਸੌ ਇਕੱਤੀ ਚਾਰ ਅਤੇ ਤਿੰਨ ਸੌ ਛੇ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਉਦੋਂ ਤੋਂ ਹੀ ਇਹ ਫਰਾਰ ਚੱਲਿਆ ਆ ਰਿਹਾ ਸੀ ਅਤੇ ਹੁਣ ਇਹਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਗਿਆ ਚੌਦਾਂ ਤਰੀਕ ਤੱਕ। ਇਹਦੀ ਫਰਦਰ ਤਫਤੀਸ਼ ਜਾਰੀ ਹੈ। ਜੋ ਵੀ ਇਹਦੇ ਵੱਲੋਂ ਸਮਾਨ ਚੋਰੀ ਕੀਤਾ ਗਿਆ, ਕੈਸ਼ ਨਗਦੀ ਵਗੈਰਾ, ਉਹ ਇਹ ਤੋਂ ਰਿਕਵਰ ਕਰਾਇਆ ਜਾਏਗਾ। ਇਹ ਜੀ ਵੱਖ-ਵੱਖ ਮੱਦਾਂ, ਜਿਵੇਂ ਸਾਡੇ ਮਾਲ ਮੁਕੱਦਮੇ ਦੇ ਵਿੱਚ ਮੱਦਾਂ ਹੁੰਦੀਆਂ ਨੇ, ਐਗਜ਼ੈਕਟ ਫਿਗਰ ਨਹੀਂ ਹਲੇ ਮੈਂ ਦੱਸ ਸਕਦਾ ਕਿਉਂਕਿ ਉਹ ਅਸੀਂ ਉਹਨੂੰ ਸਾਰੇ ਕੰਪਾਈਲ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਜਿਵੇਂ ਜਿਵੇਂ ਉਹਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ ਅਤੇ ਅਸੀਂ ਉਹਨੂੰ ਮਾਲ ਮੁਕੱਦਮੇ ਦੇ ਨਾਲ, ਸਾਡਾ ਇੱਕ ਰਜਿਸਟਰ ਨੰਬਰ ਉੱਨੀ ਹੁੰਦਾ, ਉਹਦੇ ਨਾਲ ਟੈਲੀ ਕਰਾਂਗੇ ਅਤੇ ਉਹ ਫਿਗਰ ਸਾਹਮਣੇ ਆਏਗੀ। ਇਹਨੂੰ ਚੌਦਾਂ ਤਰੀਕ ਤੱਕ ਰਿਮਾਂਡ 'ਤੇ ਲਿਆ ਗਿਆ ਜੀ। ਬਿਲਕੁਲ, ਅ, ਕੋਈ ਵੀ ਇਹੋ ਜਿਹਾ ਕੋਈ ਕਾਰਵਾਈ ਕਰਦਾ, ਉਹ ਮਹਿਕਮੇ ਪੁਲਿਸ ਦੇ ਨਾਲ ਗੱਦਾਰੀ ਸਮਝਿਆ ਜਾਂਦਾ। ਉਹਦੇ ਖਿਲਾਫ ਜਿਹੜਾ ਕ੍ਰਿਮੀਨਲ ਕੇਸ ਆ ਉਹ ਤਾਂ ਅਸੀਂ ਦਰਜ ਕਰਦੇ ਹੀ ਹਾਂ। ਜੋ ਮਹਿਕਮਾ ਵੱਲੋਂ ਕਾਰਵਾਈ ਹੈ, ਅਨੁਸ਼ਾਸਨ ਦੀ ਕਾਰਵਾਈ, ਡਿਪਾਰਟਮੈਂਟਲ ਇਨਕੁਆਇਰੀ, ਉਹ ਵੀ ਇਨੀਸ਼ੀਏਟ ਕਰੇਗੀ ਅਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਏਗੀ। ਇਹ ਜਿਹੜਾ ਅ, ਸਾਡਾ ਕਾਂਸਟੇਬਲ ਸੀ ਹਰਪ੍ਰੀਤ ਸਿੰਘ, ਇਹ ਭਗੌੜਾ ਸੀ। ਇਹਦੀ ਤਨਖਾਹ ਵੀ ਅਸੀਂ ਉਦੋਂ ਤੋਂ ਹੀ ਬੰਦ ਕਰ ਰੱਖੀ ਸੀ ਅਤੇ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਕਰਾਂਗੇ। ਇਹ ਕਾਂਸਟੇਬਲ ਸੀ, ਕਰੀਬ ਅੱਠ ਸਾਲ ਇਹਦੀ ਨੌਕਰੀ ਸੀ ਅਤੇ ਭਦੌੜ ਦਾ ਰਹਿਣ ਵਾਲਾ ਸੀ ਅਤੇ ਇਹਦੇ ਵੱਲੋਂ ਇਹ ਜਿਹੜਾ ਕਾਰਵਾਈ ਕੀਤੀ ਗਈ ਆ, ਇਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਦਰਜ ਕੀਤੀ ਆ, ਇਹਦੀ ਸੈਲਰੀ ਵੀ ਬੰਦ ਕੀਤੀ ਆ ਅਤੇ ਇਸ ਦੇ ਨਾਲ ਅਸੀਂ ਵਿਭਾਗੀ ਕਾਰਵਾਈ ਵੀ ਕਰ ਰਹੇ ਹਾਂ।